ਅਟੱਲ। ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਸਤਿਕਾਰਯੋਗ ਸਾਧ ਸੰਗਤ ਜੀਓ, ਸਤਿਗੁਰੂ ਗੁਰੂ ਪਾਤਸ਼ਾਹ ਜੀ ਨੇ ਤਰੁੱਠ ਕਰਕੇ ਬਖਸ਼ਿਸ਼ ਮਿਹਰ ਕਿਰਪਾ ਕੀਤੀ ਹੈ ਜੋ ਕਿ ਆਪਾਂ ਨੂੰ ਸੰਧਿਆ ਵੇਲੇ ਦੇ ਦੀਵਾਨ ਦੀ ਹਾਜ਼ਰੀ ਭਰਨ ਦਾ ਸ਼ੁਭ ਅਵਸਰ ਸੁਭਾਗ ਪ੍ਰਾਪਤ ਹੋਇਆ ਹੈ। ਤੇ ਆਪ ਜੀਆਂ ਨੇ ਹਜ਼ੂਰੀ ਰਾਗੀ ਜਥੇ ਪਾਸੋਂ ਗੁਰੂ ਕੀ ਬਾਣੀ ਦੇ ਕੀਰਤਨ ਸਰਵਣ ਕੀਤੇ ਹੈ ਤੇ ਸੋ ਦਰ ਰਹਿਰਾਸ ਸਾਹਿਬ ਜੀ ਦੇ ਪਾਠ ਆਪ ਜੀ ਨੇ ਸਰਵਣ ਕੀਤੇ ਤੇ ਸੰਗਤੀ ਰੂਪ ਦੇ ਵਿੱਚ ਨਾਲ ਨਾਲ ਪੜ੍ਹੇ ਹੈ। ਆਓ ਆਪਾਂ ਜੋ ਸੋ ਦਰ ਰਹਿਰਾਸ ਸਾਹਿਬ ਜੀ ਦੀ ਬਾਣੀ ਦੀ ਵਿਚਾਰ ਪ੍ਰਾਰੰਭ ਕੀਤੀ ਹੈ ਤੇ ਸੋਦਰ ਬਾਣੀ ਦੇ ਸਿਰਲੇਖ ਹੇਠ ਜੋ ਚੌਥੇ ਨੰਬਰ ਦਾ ਸ਼ਬਦ ਹੈ, ਰਾਗ ਗੂਜਰੀ ਦੇ ਵਿੱਚ ਧੰਨ ਧੰਨ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਵੱਲੋਂ ਉਚਾਰਨ ਕੀਤਾ ਹੋਇਆ, ਜਿਸ ਦੀ ਵਿਚਾਰ ਆਪਾਂ ਕੱਲ ਰਹਾਉ ਵਾਲੀਆਂ ਤੁਕਾਂ ਤੱਕ ਕੀਤੀ ਸੀ। ਪਾਤਸ਼ਾਹ ਜੀ ਤਿਸ ਵਿੱਚ ਆਖ ਰਹੇ ਨੇ, ਹਰਿ ਕੇ ਜਨ ਸਤਿਗੁਰ ਸਤਪੁਰਖਾ ਬਿਨਉ ਕਰਉ ਗੁਰ ਪਾਸ। ਹੇ ਹਰੀ ਦੇ ਭਗਤ, ਹੇ ਹਰੀ ਦੇ ਜਨ, ਸਤਿਗੁਰ ਸਤਪੁਰਖਾ, ਹੇ ਸਤਿਗੁਰੂ, ਹੇ ਸਤਪੁਰਖ, ਹਰਿ ਕੇ ਜਨ ਸਤਿਗੁਰ ਸਤਪੁਰਖਾ ਬਿਨਉ ਕਰਉ ਗੁਰ ਪਾਸ। ਮੇਰੀ ਬੇਨਤੀ ਤੇਰੇ ਅੱਗੇ ਹੈ। ਕੋਈ ਬੇਨਤੀ ਦੇ ਵਿੱਚ ਸਾਡਾ ਜ਼ੋਰ ਨਹੀਂ ਹੈ, ਸਾਡੀ ਕੋਈ ਤਾਕਤ ਨਹੀਂ ਹੈ। ਹਮ ਕੀਰੇ ਕਿਰਮ ਸਤਿਗੁਰ ਸ਼ਰਣਾਈ, ਕਰ ਦਇਆ ਨਾਮ ਪ੍ਰਗਾਸ। ਸੱਚੇ ਪਾਤਸ਼ਾਹ, ਆਪਾਂ ਤਾਂ ਤੇਰੇ ਚਰਨਾਂ ਦੇ ਵਿੱਚ ਇੱਕ ਕੀੜਿਆਂ ਦੀ ਤਰ੍ਹਾਂ, ਕਿਰਮ ਦੀ ਤਰ੍ਹਾਂ ਹਾਂ, ਤੇਰੇ ਸ਼ਰਨ ਵਿੱਚ ਆਏ ਹਾਂ ਤੇ ਤੂੰ ਕਿਰਪਾ ਕਰ ਸਾਡੇ ਅੰਦਰ ਨਾਮ ਦਾ ਚਾਨਣ ਕਰ ਦੇ, ਨਾਮ ਦਾ ਪ੍ਰਗਾਸ਼ ਕਰ ਦੇ।
ਤੇ ਇਸੇ ਤਰ੍ਹਾਂ ਸਤਿਗੁਰੂ ਗੁਰੂ ਪਾਤਸ਼ਾਹ ਜੀ ਆਖਦੇ ਨੇ, ਮੇਰੇ ਮੀਤ ਗੁਰਦੇਵ, ਹੇ ਮੇਰੇ ਗੁਰਦੇਵ ਪਰਮਾਤਮਾ, ਮੋ ਕਉ RAM ਨਾਮ ਪ੍ਰਗਾਸ, ਮੇਰੇ ਤੇ ਕਿਰਪਾ ਕਰ, ਮੇਰੇ ਤੇ ਰਹਿਮ ਕਰ, ਮੇਰੇ ਅੰਦਰ ਪਰਮਾਤਮਾ ਦੇ ਨਾਮ ਦਾ ਚਾਨਣ ਹੋ ਜਾਵੇ, ਪ੍ਰਕਾਸ਼ ਹੋ ਜਾਵੇ, ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ, ਕਿਉਂਕਿ ਗੁਰੂ ਕੀ ਮੱਤ ਹੀ, ਗੁਰੂ ਦਾ ਨਾਮ ਹੀ ਮੇਰੀ ਜਿੰਦ ਦਾ ਆਸਰਾ ਹੈ। ਹਰ ਕੀਰਤ ਹਮਰੀ ਰਹਿ ਰਾਸ, ਹਰੀ ਵਾਹਿਗੁਰੂ ਪਰਮਾਤਮਾ ਦੀ ਕੀਰਤੀ, ਹਰੀ ਵਾਹਿਗੁਰੂ ਪਰਮਾਤਮਾ ਦਾ ਸਿਮਰਨ, ਇਹੀ ਮੇਰੀ ਜਮ੍ਹਾਂ ਪੂੰਜੀ ਹੈ, ਇਹੀ ਮੇਰੀ ਰਾਸ ਪੂੰਜੀ ਹੈ। ਰਹਾਉ। ਕੱਲ੍ਹ ਤੱਕ ਆਪਾਂ ਇੱਥੇ ਤੱਕ ਵਿਚਾਰ ਕੀਤੀ ਸੀ। ਆਓ ਸਾਧ ਸੰਗਤ ਅਗਲੇਰੀ ਵਿਚਾਰ ਕਰੀਏ। ਗੁਰੂ ਪਾਤਸ਼ਾਹ ਜੀ ਮਿਹਰ ਕਰਨ ਸਾਧ ਸੰਗਤ ਅਗਲੀਆਂ ਪੰਕਤੀਆਂ ਦੇ ਵਿੱਚ ਸਤਿਗੁਰੂ ਗੁਰੂ ਪਾਤਸ਼ਾਹ ਜੀ ਆਖ ਰਹੇ ਨੇ, ਹਰ ਜਨ ਕੇ ਵਡਭਾਗ ਵਡੇਰੇ, ਜਿਨ ਹਰ ਹਰ ਸ਼ਰਧਾ ਹਰ ਪਿਆਸ, ਹਰ ਹਰ ਨਾਮ ਮਿਲੈ ਤ੍ਰਿਪਤਿ ਮਿਲ ਸੰਗਤ ਗੁਣ ਪ੍ਰਗਾਸ। ਜਿਨ ਹਰ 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 ਰਸ ਨਾਮ ਨ ਪਾਇਆ, ਤੇ ਭਾਗਹੀਣ ਜਮ ਪਾਸ। ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਧ੍ਰਿਗ ਜੀਵੇ ਧ੍ਰਿਗ ਜੀਵਾਸ। ਆਓ ਸਾਧ ਸੰਗਤ ਵਿਚਾਰ ਨਾਲ ਜੁੜੀਏ, ਮਨੋਬਿਰਤੀਆਂ ਨੂੰ ਇਕਾਗਰ ਕਰੀਏ। ਆਪ ਜੀ ਅਸੀਸ ਬਖਸ਼ੋ, ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰ ਰਹੇ ਨੇ। ਹਰਿ ਕੇ ਜਨ ਹਰ ਜਨ ਕੇ ਵਡਭਾਗ ਵਡੇਰੇ। ਹਰ ਜਨ, ਇੱਥੇ ਸਾਧ ਸੰਗਤ ਜਿਹੜਾ ਸ਼ਬਦ ਵਰਤਿਆ ਹੈ, ਉਹ ਹਰੀ ਦੇ ਸੇਵਕ ਵਾਸਤੇ ਵਰਤਿਆ ਹੈ। ਜਿਵੇਂ ਸਿੱਖ ਵਾਸਤੇ ਕਹਿ ਦਈਏ, ਭਗਤ ਵਾਸਤੇ ਕਹਿ ਦਈਏ। ਜਦੋਂ ਆਪਾਂ ਇਹਨੂੰ ਸ਼ਬਦਾਂ ਨੂੰ ਆਰੰਭਤਾ ਵਿੱਚ ਪੜ੍ਹਿਆ ਸੀ, ਉੱਥੇ ਹਰ ਜਨ ਗੁਰੂ ਵਾਸਤੇ ਵਰਤਿਆ ਸੀ। ਹਰ ਜਨ ਕੇ ਵਡਭਾਗ ਵਡੇਰੇ, ਹਰੀ ਜਨ ਦੇ ਜਿਹੜੇ ਭਾਗ ਹੈ ਉਹ ਵੱਡੇ ਹਨ। ਜਿਨ ਹਰ ਹਰ ਸ਼ਰਧਾ ਹਰ ਪਿਆਸ, ਜਿਨ੍ਹਾਂ ਦੇ ਅੰਦਰ ਪਰਮਾਤਮਾ ਦੇ ਲਈ ਸ਼ਰਧਾ ਹੈ, ਜਿਨ੍ਹਾਂ ਦੇ ਅੰਦਰ ਪਰਮਾਤਮਾ ਦੇ ਲਈ ਪਿਆਸ ਹੈ। ਸਾਧ ਸੰਗਤ, ਇੱਕ ਪਿਆਸ ਤੇ ਦੂਜੀ ਸ਼ਰਧਾ।
ਦੋਨਾਂ ਦੇ ਵਿੱਚ ਫਰਕ ਬਹੁਤ ਹੈ। ਫਰਕ ਕੀ ਹੈ? ਜਿਹੜੀ ਸਾਡੀ ਪਿਆਸ ਹੈ, ਇਹ ਕਿਸੇ ਪਾਸਿਓਂ ਵੀ ਬੁਝ ਸਕਦੀ ਹੈ। ਮੰਨ ਕੇ ਚੱਲੋ ਸਾਨੂੰ ਹੁਣ ਪਾਣੀ ਦੀ ਪਿਆਸ ਲੱਗੀ ਹੋਵੇ ਤੇ ਆਪਾਂ ਪਾਣੀ ਸਾਧ ਸੰਗਤ ਕਿਸੇ ਬੋਤਲ ਵਿੱਚੋਂ ਪੀ ਲਈਏ, ਕਿਸੇ ਗਲਾਸ ਨਾਲ ਪੀ ਲਈਏ, ਕਿਸੇ ਹੋਰ ਭਾਂਡੇ ਨਾਲ ਪੀ ਲਈਏ। ਪਾਣੀ ਸਾਧ ਸੰਗਤ ਆਪਾਂ ਘੜੇ ਤੋਂ ਪੀ ਲਈਏ, ਪਾਣੀ ਆਪਾਂ ਨਲਕੇ ਤੋਂ ਪੀ ਲਈਏ, ਟੂਟੀ ਤੋਂ ਪੀ ਲਈਏ। ਤੇ ਪਾਣੀ ਸਾਧ ਸੰਗਤ ਇਹਦੇ ਨਾਲ ਕੀ ਹੈ? ਇਹਦੇ ਨਾਲ ਸਾਡੀ ਪਿਆਸ ਸਾਧ ਸੰਗਤ ਬੁਝ ਜਾਵੇਗੀ। ਪਰ ਪਿਆਸ ਦੇ ਨਾਲ ਸ਼ਰਧਾ ਹੈ। ਸ਼ਰਧਾ ਕੀ ਚੀਜ਼ ਹੈ? ਸ਼ਰਧਾ ਇਹ ਹੈ ਕਿ ਮੇਰੇ ਅੰਦਰ ਪਿਆਸ ਹੈ, ਪਰ ਮੈਂ ਜਿਹੜਾ ਇਹ ਪਾਣੀ ਹੈ ਇਹ ਮੈਂ ਪਰਮਾਤਮਾ ਜੀ ਤੇਰੇ ਦਰ ਤੋਂ, ਜਾਂ ਇਹਨੂੰ ਇੰਜ ਕਰਕੇ ਸਮਝ ਲਈਏ ਕਿ ਮੈਂ ਪਾਣੀ ਤਾਂ ਪੀਣਾ ਹੈ ਪਰ ਮੈਂ ਤੇਰੇ ਕੋਲੋਂ ਹੀ ਪੀਣਾ, ਇਹ ਸ਼ਰਧਾ ਹੈ। ਮੈਂ ਪਾਣੀ ਤਾਂ ਪੀਣਾ ਹੈ, ਜਿਵੇਂ ਬੱਚਾ ਜਿੱਦ ਕਰੇ ਵੀ ਮੈਂ ਪਾਣੀ ਪੀਣਾ ਹੈ ਪਰ ਮਾਂ ਦੇ ਹੱਥ ਤੋਂ ਹੀ ਪੀਣਾ ਹੈ, ਮੈਂ ਹੋਰ ਕਿਸੇ ਕੋਲੋਂ ਪਾਣੀ ਨਹੀਂ ਪੀਣਾ, ਇਹ ਸ਼ਰਧਾ ਹੈ। ਇਸੇ ਤਰ੍ਹਾਂ ਜਦੋਂ ਸਾਧ ਸੰਗਤ ਆਪਾਂ ਪਰਮਾਤਮਾ ਦੇ ਨਾਮ ਦੀ ਗੱਲ ਕਰਦੇ ਹਾਂ, ਨਾਮ ਦੇਣ ਵਾਲੇ ਤਾਂ ਅੱਜ ਦੁਨੀਆ ਦੇ ਵਿੱਚ ਬਹੁਤ ਬੈਠੇ ਨੇ, ਨਾਮ ਦੇਣ ਵਾਲਿਆਂ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਪਰ ਇੱਕ ਅੰਦਰ ਸ਼ਰਧਾ ਹੈ ਕਿ ਜੇ ਮੈਂ ਨਾਮ ਲੈਣਾ ਹੈ, ਜੇ ਮੈਂ ਨਾਮ ਜਪਣਾ ਹੈ ਤਾਂ ਸਤਿਗੁਰੂ ਜੀ ਤੇਰੇ ਦਰ ਤੋਂ ਹੀ ਨਾਮ ਲੈਣਾ ਹੈ, ਮੈਂ ਤੇਰੇ ਦਰ ਤੋਂ ਹੀ ਖੰਡੇ ਬਾਟੇ ਦੀ ਪਹੁ ਲੈਣੀ ਹੈ, ਮੈਂ ਤੇਰੇ ਦਰ ਤੋਂ ਹੀ ਬਾਣੀ ਦਾ ਨਾਮ ਲੈਣਾ ਹੈ। ਇਹ ਅੰਦਰ ਸ਼ਰਧਾ ਹੈ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਤੇਰੇ ਅੰਦਰ ਪਿਆਸ ਵੀ ਹੋਣੀ ਚਾਹੀਦੀ ਹੈ, ਤੇਰੇ ਅੰਦਰ ਸ਼ਰਧਾ ਵੀ ਹੋਣੀ ਚਾਹੀਦੀ ਹੈ। ਜੇ ਕੱਲੀ ਪਿਆਸ ਲੈ ਕੇ ਤੁਰ ਪਿਆ ਕਿ ਮੈਨੂੰ ਨਾਮ ਚਾਹੀਦਾ, ਤਾਂ ਪਿਆਸ ਬੁਝਾਉਣ ਵਾਸਤੇ ਆਲੇ ਦੁਆਲੇ ਨਾਮ ਦੇਣ ਵਾਲੇ ਬਹੁਤ ਬੈਠੇ ਨੇ। ਪਿਆਸ ਬੁਝਾਉਣ ਵਾਸਤੇ ਆਲੇ ਦੁਆਲੇ ਬਹੁਤ ਬੈਠੇ ਆ ਜਿਹੜੇ ਨਾਮ ਦੇ ਰਹੇ ਆ, ਪਰ ਸਿੱਖਾ ਤੇਰੇ ਅੰਦਰ ਸ਼ਰਧਾ ਹੋਣੀ ਚਾਹੀਦੀ ਹੈ। ਪਾਤਸ਼ਾਹ ਜੀ ਆਖਣ ਲੱਗੇ, ਹਰ ਜਨ ਕੇ ਵਡ ਭਾਗ ਵਡੇਰੇ, ਉਸ ਹਰੀ ਦੇ ਜਨ ਦੇ ਵੱਡੇ ਭਾਗ ਹੈ, ਜਿਨ ਹਰ ਹਰ ਸ਼ਰਧਾ, ਜਿਹਨੂੰ ਹਰੀ ਦੇ ਨਾਮ ਦੇ ਉੱਪਰ ਸ਼ਰਧਾ ਵੀ ਹੈ ਤੇ ਅੰਦਰ ਪਿਆਸ ਵੀ ਹੈ। ਸਾਧ ਸੰਗਤ, ਉਸ ਤੋਂ ਅੱਗੇ ਪਾਤਸ਼ਾਹ ਜੀ ਆਖਦੇ ਨੇ, ਹਰ ਹਰ ਨਾਮ ਮਿਲੈ ਤ੍ਰਿਪਤਾਸੇ, ਮਿਲ ਸੰਗਤ ਗੁਣ ਪ੍ਰਗਾਸ। ਹਰ ਹਰ ਨਾਮ, ਹਰੀ ਵਾਹਿਗੁਰੂ ਦਾ ਨਾਮ ਮਿਲੈ ਤ੍ਰਿਪਤਾਸੇ। ਤ੍ਰਿਪਤਾਸੇ ਦਾ ਅਰਥ ਹੈ ਸਾਧ ਸੰਗਤ ਤ੍ਰਿਪਤ ਹੋ ਜਾਣਾ।
ਹਰ ਹਰ ਨਾਮ ਮਿਲੈ ਤ੍ਰਿਪਤਾਸੇ, ਮਿਲ ਸੰਗਤ ਗੁਣ ਪ੍ਰਗਾਸ। ਸਾਧ ਸੰਗਤ, ਸੰਗਤ ਵਿੱਚੋਂ ਬੈਠ ਕੇ ਸੰਗਤ ਕਰਕੇ ਇਹ ਪਰਮਾਤਮਾ ਦੇ ਭਲੇ ਗੁਣਾਂ ਦਾ ਅੰਦਰ ਸਾਧ ਸੰਗਤ ਚਾਨਣ ਹੁੰਦਾ ਹੈ। ਹੁਣ ਫਿਰ ਆਪ ਜੀ ਬੇਨਤੀ ਸੁਣਿਓ। ਸਾਧ ਸੰਗਤ, ਤ੍ਰਿਪਤ ਮਨੁੱਖ ਉਦੋਂ ਹੀ ਹੁੰਦਾ ਹੈ ਜਦੋਂ ਮਨ ਦੀ ਪਿਆਸ ਖਤਮ ਹੋ ਜਾਵੇ। ਤੇ ਸਾਨੂੰ ਚੀਜ਼ ਵੀ ਸਾਧ ਸੰਗਤ ਉਹੀ ਵਧੀਆ ਲੱਗਦੀ ਹੈ, ਉਹੀ ਸੋਹਣੀ ਲੱਗਦੀ ਹੈ ਜਿਹੜੇ ਸਾਡੇ ਮਨ ਨੂੰ ਭਾ ਜਾਵੇ। ਹੁਣ ਤੁਸੀਂ ਦੇਖੋ, ਸਾਡੇ ਅੱਗੇ ਸਾਧ ਸੰਗਤ ਭੋਜਨ ਬਹੁਤ ਪਿਆ ਹੋਵੇ, ਪਰ ਜੇ ਉਹ ਭੋਜਨ ਸਵਾਦ ਨਹੀਂ ਹੈ, ਸਾਡੇ ਮਨ ਨੂੰ ਸੋਹਣਾ ਨਹੀਂ ਲੱਗਿਆ, ਤੇ ਮੁਆਫ ਕਰਨਾ, ਕੀਮਤੀ ਭੋਜਨ ਵੀ ਖਰਾਬ ਹੋ ਜਾਂਦਾ ਹੈ। ਕਈ ਵਾਰੀ ਮਨੁੱਖ ਬਹੁਤ ਮਿਹਨਤ ਕਰਕੇ ਸਾਧ ਸੰਗਤ ਭੋਜਨ ਨੂੰ ਤਿਆਰ ਕਰਦਾ ਹੈ, ਪਰ ਉਹਦੇ ਵਿੱਚ ਸਾਧ ਸੰਗਤ ਰਸ ਪਾਣਾ, ਭਾਵ ਨਮਕ ਪਾਣਾ ਭੁੱਲ ਗਿਆ ਜਾਂ ਮਿੱਠਾ ਪਾਣਾ ਭੁੱਲ ਗਿਆ। ਹੁਣ ਬਾਕੀ ਸਾਰੀਆਂ ਚੀਜ਼ਾਂ ਵਿੱਚ ਨੇ, ਪਰ ਸਾਨੂੰ ਨਹੀਂ ਚੰਗਾ ਲੱਗਿਆ। ਤੇ ਜਿਹੜੀ ਚੀਜ਼ ਸਾਡੇ ਮਨ ਨੂੰ ਭਾਉਂਦੀ ਹੈ, ਉਹੀ ਚੀਜ਼ ਸਾਧ ਸੰਗਤ ਸਾਨੂੰ ਚੰਗੀ ਲੱਗਦੀ ਹੈ, ਮਨੁੱਖ ਉਹਦੇ ਵਾਸਤੇ ਸਾਧ ਸੰਗਤ ਯਤਨ ਕਰਦਾ ਹੈ। ਤੇ ਅੱਜ ਇਹ ਦੇਖਣ ਵਿੱਚ ਸਾਧ ਸੰਗਤ ਇਹ ਪ੍ਰਤੀਤ ਹੁੰਦਾ ਹੈ, ਸਾਨੂੰ ਜਿੰਨਾ ਰਸ ਸਾਧ ਸੰਗਤ ਅੱਜ ਨਾਟਕਾਂ ਦੇ ਵਿੱਚੋਂ, ਜਿੰਨਾ ਰਸ ਸਾਨੂੰ ਅੱਜ ਫਿਲਮਾਂ ਦੇ ਵਿੱਚੋਂ, ਜਿੰਨਾ ਰਸ ਸਾਨੂੰ ਅੱਜ ਨੱਚਣ ਗਾਉਣੇ ਦੇ ਵਿੱਚੋਂ ਮਿਲਦਾ ਹੈ, ਮੁਆਫ ਕਰਨਾ, ਉਨਾ ਰਸ ਬਾਣੀ ਦੇ ਵਿੱਚੋਂ ਨਹੀਂ ਮਿਲਦਾ ਹੈ। ਜਿੰਨਾ ਰਸ ਮੇਲਿਆਂ ਦੇ ਵਿੱਚ ਜਾਣ ਵਿੱਚੋਂ ਮਿਲਦਾ ਹੈ, ਉਨਾ ਰਸ ਗੁਰੂ ਘਰ ਆਉਣ ਵਿੱਚੋਂ ਨਹੀਂ ਮਿਲਦਾ ਹੈ। ਸਾਧ ਸੰਗਤ, ਮਨ ਉੱਥੇ ਨੂੰ ਜਾਂਦਾ ਜਿੱਥੋਂ ਰਸ ਮਿਲਦਾ ਹੋਵੇ। ਮਨ ਸਾਡਾ ਉੱਥੇ ਨੂੰ ਦੌੜਦਾ ਹੈ ਜਿੱਥੇ ਰਸ ਮਿਲਦਾ ਹੋਵੇ। ਤੇ ਹੁਣ ਇਹਦਾ ਇਹ ਅਰਥ ਨਹੀਂ ਹੈ ਕਿ ਗੁਰੂ ਦੀ ਬਾਣੀ ਦੇ ਵਿੱਚ ਰਸ ਨਹੀਂ ਹੈ। ਹੁਣ ਇਹਦਾ ਇਹ ਅਰਥ ਨਹੀਂ ਹੈ ਕਿ ਗੁਰੂ ਦੇ ਵਿੱਚ ਰਸ ਨਹੀਂ ਹੈ, ਗੁਰੂ ਘਰ ਦੇ ਵਿੱਚ, ਗੁਰੂ ਘਰ ਆਉਣ ਦੇ ਵਿੱਚ ਰਸ ਨਹੀਂ ਹੈ। ਇਹ ਗੱਲ ਬੜੀ ਸੂਖਸ਼ਮ ਜਿਹੀ ਹੈ, ਬਹੁਤ ਧਿਆਨ ਨਾਲ ਪਕੜਨੀ ਪੈਣੀ। ਮੈਂ ਦੁਬਾਰਾ ਫਿਰ ਬੇਨਤੀ ਕਰਾਂ, ਸਾਡਾ ਜਿਹੜਾ ਮਨ ਹੈ ਸਾਧ ਸੰਗਤ ਉੱਥੇ ਨੂੰ ਦੌੜਦਾ ਜਿੱਥੋਂ ਮਨ ਨੂੰ ਰਸ ਮਿਲੇ। ਭਾਵੇਂ ਛਕਣ ਦੀ ਗੱਲ ਕਰੀਏ, ਭਾਵੇਂ ਘੁੰਮਣ ਫਿਰਨ ਦੀ ਗੱਲ ਕਰੀਏ, ਭਾਵੇਂ ਸਾਧ ਸੰਗਤ ਦੇਖਣ ਦੀ ਗੱਲ ਕਰੀਏ, ਜਿਹੜੀ ਚੀਜ਼ ਸਾਡੇ ਮਨ ਨੂੰ ਚੰਗੀ ਲੱਗਦੀ ਹੈ, ਮਨੁੱਖ ਘੰਟਿਆਂ ਬੱਧੀ ਦੇਖੀ ਜਾਂਦਾ ਹੈ, ਕੋਈ ਥਕਾਵਟ ਨਹੀਂ ਹੈ, ਕੋਈ ਕੁਝ ਨਹੀਂ ਹੈ। ਜਿਹੜੀ ਚੀਜ਼ ਸਾਡੇ ਮਨ ਨੂੰ ਚੰਗੀ ਲੱਗਦੀ ਹੋਵੇ, ਛਕਣ ਵਾਲੀ, ਮਨੁੱਖ ਰੱਜਿਆ ਵੀ ਹੁੰਦਾ ਹੈ, ਫਿਰ ਵੀ ਖਾਈ ਜਾ ਰਿਹਾ, ਕੋਈ ਪਰਵਾਹ ਨਹੀਂ, ਕਿਉਂਕਿ ਮਨ ਨੂੰ ਚੰਗੀ ਲੱਗਦੀ ਹੈ।
ਇਸੇ ਤਰ੍ਹਾਂ ਸੁਣਨ ਦੀ ਗੱਲ ਕਰੀਏ, ਸਾਨੂੰ ਸੁਣਨਾ ਸਾਧ ਸੰਗਤ ਚੰਗਾ ਲੱਗਦਾ ਹੈ। ਅੱਜ ਕੰਨਾਂ ਨੂੰ ਜਿਹੜੇ ਦੁਨਿਆਵੀ ਗੀਤ ਹੈ ਬੜੇ ਸੋਹਣੇ ਲੱਗਦੇ, ਮਨੁੱਖ ਸੁਣਦਾ ਪਿਆ ਹੈ। ਜਦੋਂ ਗੱਲ ਚੱਲਦੀ ਗੁਰਬਾਣੀ ਦੀ ਤੇ ਕੰਨਾਂ ਨੂੰ ਨਹੀਂ ਚੰਗੀ ਲੱਗੀ ਤੇ ਮਨੁੱਖ ਕਹਿੰਦਾ ਇਹਨਾਂ ਸਪੀਕਰਾਂ ਨੂੰ ਬੰਦ ਕਰ ਦਿਓ, ਇਹਨਾਂ ਸਪੀਕਰਾਂ ਦੀ ਸਾਨੂੰ ਲੋੜ ਨਹੀਂ ਹੈ। ਸਾਧ ਸੰਗਤ, ਭਾਵੇਂ ਕਿ ਉਸ ਮਨੁੱਖ ਦੇ ਕੋਲ ਉੱਚੀ ਉੱਚੀ ਹੋਰ ਗੀਤ ਗਾਣੇ ਜਿੰਨੇ ਮਰਜ਼ੀ ਚੱਲਦੇ ਹੋਣ, ਉਹਨਾਂ ਦੀ ਕਦੇ ਪਰਵਾਹ ਨਹੀਂ ਕੀਤੀ ਹੈ, ਪਰ ਕਿਉਂਕਿ ਗੁਰਬਾਣੀ ਦੇ ਵਿੱਚੋਂ ਰਸ ਨਹੀਂ ਮਿਲਿਆ ਤੇ ਮਨੁੱਖ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਇਹ ਸਾਡੇ ਮਨ ਦੀ ਅਵਸਥਾ ਹੈ। ਸਾਧ ਸੰਗਤ, ਹੁਣ ਇਹਦਾ ਅਰਥ ਫਿਰ ਇਹ ਨਹੀਂ ਹੈ ਕਿ ਗੁਰਬਾਣੀ ਵਿੱਚ ਰਸ ਨਹੀਂ ਹੈ। ਗੁਰਬਾਣੀ ਦੇ ਵਿੱਚ ਤਾਂ ਬਹੁਤ ਰਸ ਹੈ, ਗੁਰੂ ਘਰ ਆਉਣ ਦੇ ਵਿੱਚ ਬਹੁਤ ਰਸ ਹੈ, ਪਰ ਸਾਨੂੰ ਇਹ ਕਿਵੇਂ ਚੰਗਾ ਨਹੀਂ ਲੱਗਦਾ, ਕਿਵੇਂ ਪ੍ਰਤੀਤ ਨਹੀਂ ਹੋ ਰਿਹਾ। ਹੁਣ ਇਸ ਗੱਲ ਨੂੰ ਆਪ ਜੀ ਪਕੜਿਓ ਸਾਧ ਸੰਗਤ। ਮੰਨ ਕੇ ਚੱਲੋ ਵੀ ਸਾਡੇ ਮੋਹਰੇ ਇੱਕ ਭੋਜਨ ਦਾ ਥਾਲ ਪਰੋਸਿਆ ਹੋਇਆ, ਸਾਡੇ ਮਨ ਭਾਉਂਦਾ ਭੋਜਨ ਹੈ, ਸਾਡੇ ਮਨ ਨੂੰ ਚੰਗਾ ਲੱਗਦਾ, ਉਹੀ ਥਾਲ ਦੇ ਵਿੱਚ ਭੋਜਨ ਪਿਆ ਹੈ। ਜਦੋਂ ਭੋਜਨ ਦੀ ਆਪਾਂ ਪ੍ਰਸ਼ਾਦੇ ਦੀ ਬੁਰਕੀ ਨੂੰ ਤੋੜਿਆ, ਹਜੇ ਛਕਣ ਹੀ ਲੱਗੇ ਸੀ, ਐਨੇ ਨੂੰ ਇੱਕ ਸੁਨੇਹਾ ਆਇਆ, ਇੱਕ ਆਵਾਜ਼ ਪਈ ਕਿ ਭਾਈ ਛੇਤੀ ਉੱਠ, ਤੇਰੇ ਪੁੱਤ ਦੀ ਜਾਂ ਤੇਰੇ ਧੀ ਦੀ, ਸਿਰਫ ਇਹ ਮੈਂ ਸਮਝਾਉਣ ਵਾਸਤੇ ਬੇਨਤੀ ਕਰਨ ਲੱਗਿਆ ਵੀ ਛੇਤੀ ਉੱਠ, ਤੇਰੇ ਪੁੱਤ ਦਾ ਕੋਈ ਐਕਸੀਡੈਂਟ ਹੋ ਗਿਆ ਜਾਂ ਧੀ ਨੂੰ ਕੋਈ ਪ੍ਰੋਬਲਮ ਆ ਗਈ। ਹੁਣ ਸੋਚਣ ਵਾਲੀ ਗੱਲ ਹੈ ਵੀ ਭੋਜਨ ਤਾਂ ਬੋਏ ਚੰਗਾ ਪਿਆ ਸੀ। ਮਨੁੱਖ ਉਸੇ ਵਕਤ ਚੰਗੇ ਭੋਜਨ ਨੂੰ ਛੱਡਿਆ ਤੇ ਛੱਡ ਕੇ ਸਾਧ ਸੰਗਤ ਹੁਣ ਵਧੀਆ ਭੋਜਨ ਵੀ ਜ਼ਹਿਰ ਬਣ ਗਿਆ। ਹੁਣ ਇੱਕ ਬੁਰਕੀ ਵੀ ਅੰਦਰ ਨੂੰ ਨਹੀਂ ਜਾ ਰਹੀ ਹੈ। ਸਾਧ ਸੰਗਤ ਕਿਉਂ? ਕਿਉਂਕਿ ਬਾਹਰੋਂ ਸੁਨੇਹਾ, ਬਾਹਰੋਂ ਮੈਸੇਜ ਉਹ ਮਿਲ ਗਿਆ, ਹੁਣ ਵਧੀਆ ਭੋਜਨ ਵੀ ਜ਼ਹਿਰ ਬਣ ਗਿਆ। ਅੱਜ ਇਹੀ ਹਾਲ ਸਾਡੇ ਮਨ ਦਾ ਹੋਇਆ। ਗੁਰਬਾਣੀ ਦਾ ਭੋਜਨ ਤਾਂ ਬਹੁਤ ਚੰਗਾ ਹੈ, ਗੁਰੂ ਘਰ ਆਉਣਾ ਬਹੁਤ ਚੰਗਾ ਹੈ, ਪਰ ਮਾਇਆ ਦੀ ਆਵਾਜ਼ ਬਾਹਰੋਂ ਇਹੋ ਜਿਹੀ ਪੈ ਗਈ ਸਾਡੇ ਮਨ ਨੂੰ। ਸਾਧ ਸੰਗਤ, ਅੱਜ ਸਾਡੇ ਮਨ ਨੂੰ ਗੁਰਬਾਣੀ ਫਿੱਕੀ ਲੱਗਦੀ ਹੈ, ਅੱਜ ਸਾਡੇ ਮਨ ਨੂੰ ਸਤਸੰਗਤ ਫਿੱਕੀ ਲੱਗਦੀ ਹੈ, ਅੱਜ ਸਾਡੇ ਮਨ ਨੂੰ ਗੁਰੂ ਘਰ ਆਉਣਾ ਫਿੱਕਾ ਲੱਗਦਾ ਹੈ, ਕਿਉਂਕਿ ਸਾਨੂੰ ਮਾਇਆ ਦੀ ਆਵਾਜ਼ ਇਹੋ ਜਿਹੀ ਪੈ ਗਈ ਹੈ, ਇਹ ਸਾਨੂੰ ਅੰਮ੍ਰਿਤਮਈ ਬਾਣੀ ਵੀ ਜ਼ਹਿਰ ਲੱਗਣ ਲੱਗ ਪਈ।
ਜਿਹੜੀ ਗੁਰਬਾਣੀ ਨੂੰ ਆਪਾਂ ਰੋਜ਼ ਪੜ੍ਹਦੇ, ਗੁਰਬਾਣੀ ਸਦ ਮਿੱਠੀ ਲਾਗੀ, ਪਾਪ ਵਿਕਾਰ ਗਵਾਇਆ। ਜਿਹੜੀ ਗੁਰਬਾਣੀ ਸਦਾ ਹੀ ਮਿੱਠੀ ਹੈ, ਜਿਹੜੀ ਗੁਰਬਾਣੀ ਸਾਡੇ ਅੰਦਰੋਂ ਪਾਪਾਂ ਨੂੰ ਖਤਮ ਕਰਨ ਵਾਲੀ ਹੈ, ਜਿਹੜੀ ਗੁਰਬਾਣੀ ਸਾਡੇ ਅੰਦਰੋਂ ਦੁੱਖਾਂ ਨੂੰ ਖਤਮ ਕਰਨ ਵਾਲੀ ਹੈ, ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਅੱਜ ਸਾਧ ਸੰਗਤ ਆਪਾਂ ਇਸ ਗੱਲ ਦੇ ਅੰਦਰ ਝਾਤ ਮਾਰ ਕੇ ਦੇਖੀਏ, ਆਪਣੇ ਮਨ ਨੂੰ ਪੁੱਛੀਏ ਤਾਂ ਸਹੀ, ਜਿਹੜੀ ਗੁਰਬਾਣੀ ਦੁੱਖਾਂ ਨੂੰ ਕੱਟਣ ਵਾਲੀ ਹੈ, ਜਿਹੜੀ ਗੁਰਬਾਣੀ ਸਾਡੇ ਰੋਗਾਂ ਨੂੰ ਕੱਟਣ ਵਾਲੀ ਹੈ, ਜਿਹੜੀ ਗੁਰਬਾਣੀ ਸਦਾ ਹੀ ਮਿੱਠੀ ਲੱਗਣ ਵਾਲੀ ਹੈ, ਅੱਜ ਉਹ ਗੁਰਬਾਣੀ ਕਿਵੇਂ ਕੌੜੀ ਲੱਗਦੀ ਹੈ? ਅੱਜ ਉਹ ਪਰਮਾਤਮਾ ਦੇ ਨਾਮ ਦਾ ਰਸ ਕਿਵੇਂ ਕੌੜਾ ਲੱਗਦਾ? ਅਸਲ ਵਿੱਚ ਗੱਲ ਇਹ ਹੈ ਕਿਉਂਕਿ ਸਾਨੂੰ ਮਾਇਆ ਨੇ ਬਾਹਰੋਂ ਆਵਾਜ਼ ਮਾਰ ਲਈ ਹੈ। ਜਿਹੜੇ ਰਸ ਸਾਨੂੰ ਮਾਇਆ ਦੇ ਵਿੱਚੋਂ ਮਿਲਦੇ ਆ, ਉਹ ਗੁਰਬਾਣੀ ਵਿੱਚੋਂ ਨਹੀਂ ਮਿਲਦੇ। ਪਾਤਸ਼ਾਹ ਜੀ ਤਾਂ ਆਖਦੇ ਸੀ, ਕਹਿੰਦੇ ਹਰ ਹਰ ਨਾਮ ਮਿਲੈ ਤ੍ਰਿਪਤਾਸੇ। ਹਰੀ ਦਾ ਸੇਵਕ ਤਾਂ ਉਹ ਹੈ ਜਦੋਂ ਹਰੀ ਦਾ ਨਾਮ ਸਾਧ ਸੰਗਤ ਮਿਲੇ, ਪਰਮਾਤਮਾ ਦਾ ਨਾਮ ਮਿਲੇ, ਉਹ ਤ੍ਰਿਪਤ ਹੋ ਜਾਵੇ। ਤ੍ਰਿਪਤਾਸੇ ਮਿਲ ਸੰਗਤ ਗੁਣ ਪ੍ਰਗਾਸ, ਤੇ ਸਤਸੰਗਤ ਵਿੱਚ ਬੈਠ ਕੇ ਹਰੀ ਦੇ ਗੁਣਾਂ ਨੂੰ ਗ੍ਰਹਿਣ ਕਰੇ ਤੇ ਪਰਮਾਤਮਾ ਦੇ ਨਾਮ ਨੂੰ ਆਪਣੇ ਅੰਦਰ ਪ੍ਰਗਾਸ ਕਰੇ। ਮੈਂ ਇੱਕ ਰੋਕ ਕੇ ਬੇਨਤੀ ਹੋਰ ਕਰਨ ਲੱਗਿਆ, ਤੇ ਮੈਂ ਇਹ ਵੀ ਨਾਲ ਹੱਥ ਜੋੜ ਕੇ ਬੇਨਤੀ ਕਰਾਂ, ਕੋਈ ਗੁੱਸਾ ਨਾ ਮਨਾਇਓ, ਪਰ ਜੋ ਅੱਜ ਮੈਨੂੰ ਪ੍ਰਤੀਤ ਹੋਇਆ ਮੈਂ ਉਹ ਸੱਚ ਤੁਹਾਡੇ ਸਾਹਮਣੇ ਰੱਖਣ ਲੱਗਿਆ। ਸਾਧ ਸੰਗਤ, ਅੱਜ ਤੁਸੀਂ ਆਪਣੇ ਚੌਗਿਰਦੇ ਦੇਖੋ। ਚੌਗਿਰਦੇ ਕੀ ਹੈ? ਅੱਜ ਰੋਡ ਭਰੇ ਪਏ ਨੇ ਪਿੰਡਾਂ ਦੇ ਵਿੱਚ ਸਾਧ ਸੰਗਤ, ਪਤਾ ਨਹੀਂ ਕਿੰਨੀਆਂ ਕੁ ਗੱਡੀਆਂ ਫਰੀ ਘੁੰਮਦੀਆਂ ਨੇ, ਜਿਨ੍ਹਾਂ ਦੇ ਉੱਪਰ ਲਿਖਿਆ ਹੋਇਆ ਹੈ ਕਿ ਰਾਜਾ ਸਾਹਿਬ ਦੇ ਜਾਣ ਵਾਸਤੇ ਫਰੀ ਸੇਵਾ। ਕਿੰਨੀਆਂ ਗੱਡੀਆਂ ਨੇ, ਕਿੱਦਾਂ ਰੋਡ ਭਰੇ ਪਏ ਹੈ, ਕਿੱਦਾਂ ਲੰਗਰ ਚੱਲ ਰਿਹਾ। ਮੁਬਾਰਕ ਹੈ ਸਾਧ ਸੰਗਤ। ਮੈਂ ਕਹਿੰਦਾ ਜਿੰਨੀ ਸੇਵਾ ਹੁੰਦੀ ਕਰੋ, ਪਰ ਯਾਦ ਰੱਖਿਓ ਸਾਧ ਸੰਗਤ, ਉਸ ਦਿਨ ਆਪਾਂ ਦਾ ਜ਼ਮੀਰ ਕਿੱਥੇ ਚਲ ਗਿਆ, ਉਸ ਦਿਨ ਸਾਡਾ ਜ਼ਮੀਰ ਕਿਉਂ ਮਰ ਜਾਂਦਾ ਹੈ? ਜਦੋਂ ਇਹ ਪਤਾ ਹੁੰਦਾ ਵੀ ਅੱਜ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਸ਼ਹੀਦੀ ਹੋਈ ਸੀ, ਅੱਜ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਨਾਲ ਸਿੱਖਾਂ ਦਾ ਉਹ ਹਾਲ ਕੀਤਾ ਗਿਆ, ਜਿਹਨੂੰ ਆਰਿਆਂ ਦੇ ਨਾਲ ਚੀਰਿਆ ਗਿਆ, ਜਿਹਨੂੰ ਉਬਲਦੀਆਂ ਦੇਗਾਂ ਦੇ ਵਿੱਚ ਉਬਾਲਿਆ ਗਿਆ, ਜਿਹਨੂੰ ਰੂੰ ਨਾਲ ਬੰਨ੍ਹ ਕੇ ਸਾੜਿਆ ਗਿਆ, ਉਸ ਦਿਨ ਸਾਡੀਆਂ ਗੱਡੀਆਂ ਫਰੀ ਅਨੰਦਪੁਰ ਸਾਹਿਬ ਨੂੰ ਕਿਉਂ ਨਹੀਂ ਜਾਂਦੀਆਂ? ਉਸ ਦਿਨ ਸਾਡੀ ਗੱਡੀਆਂ ਨੂੰ ਕੀ ਹੋ ਜਾਂਦਾ ਹੈ? ਉਸ ਦਿਨ ਸਾਧ ਸੰਗਤ ਆਪਾਂ ਕਿਉਂ ਨਹੀਂ ਜਾਗਦੇ? ਮੁਆਫ ਕਰਨਾ ਸਾਧ ਸੰਗਤ, ਅੱਜ ਸਾਨੂੰ ਇਹ ਸਭ ਕੁਝ ਫਿੱਕਾ ਲੱਗਦਾ ਹੈ। ਬਸ ਜਿੱਥੇ ਜਿੱਥੇ ਪ੍ਰਚਾਰਕਾਂ ਨੇ ਆ ਕੇ ਗੁਣ ਗਾ ਦਿੱਤੇ, ਤੇ ਸਾਧ ਸੰਗਤ ਸਾਨੂੰ ਉਹ ਜਗ੍ਹਾ ਚੰਗੀ ਲੱਗਣ ਲੱਗ ਪੈਂਦੀ।
ਮੈਂ ਕੋਲੋਂ ਨਹੀਂ ਆਖ ਰਿਹਾ, ਗੁਰਬਾਣੀ ਦਾ ਬਚਨ ਹੈ। ਸਤਿਗੁਰੂ ਗੁਰੂ ਪਾਤਸ਼ਾਹ ਜੀ ਆਖਦੇ ਨੇ, ਕਹਿੰਦੇ ਤੂੰ ਆਖਦਾ ਵੀ ਇਹ ਜਗ੍ਹਾ ਚੰਗੀ ਨਹੀਂ ਹੈ, ਆਹ ਜਗ੍ਹਾ ਬਹੁਤ ਵਧੀਆ ਹੈ ਜਾਂ ਆਹ ਜਗ੍ਹਾ ਮਾੜੀ ਹੈ। ਸਤਿਗੁਰੂ ਪਾਤਸ਼ਾਹ ਜੀ ਆਖਦੇ, ਕਹਿੰਦੇ ਇਦਾਂ ਦੀ ਗੱਲ ਨਹੀਂ ਹੈ, ਅਸਲ ਵਿੱਚ ਸਾਡੀ ਸੋਚ ਦਾ ਹੀ ਫਰਕ ਹੈ ਸਾਧ ਸੰਗਤ। ਜੇ ਸਾਡੀ ਸੋਚ ਮਾੜੀ ਹੋਈ ਨਾ, ਤੁਸੀਂ ਪਵਿੱਤਰ ਜਗ੍ਹਾ ਤੇ ਬੈਠ ਕੇ ਵੀ ਸਾਧ ਸੰਗਤ ਉਸ ਚੀਜ਼ ਦਾ ਆਨੰਦ ਨਹੀਂ ਮਾਣ ਸਕਦੇ। ਤੇ ਜੇ ਸਾਡੀ ਸਾਧ ਸੰਗਤ ਸਾਡੇ ਅੰਦਰ ਸਤ ਸੰਗਤ ਹੋਈ, ਸਾਡੇ ਅੰਦਰ ਪਰਮਾਤਮਾ ਦਾ ਨਾਮ ਹੋਇਆ, ਕਈ ਵਾਰੀ ਸਾਧ ਸੰਗਤ ਮਨੁੱਖ, ਮੈਂ ਇਹ ਅੱਖਾਂ ਦੇ ਨਾਲ ਜੋ ਦੇਖ ਰਿਹਾ, ਮੈਂ ਆਪ ਜੀ ਮਹਿਸੂਸ ਕਰਦੇ ਹੋਵੋਗੇ, ਕਈ ਵਾਰੀ ਮਨੁੱਖ ਗੁਰਦੁਆਰੇ ਦੇ ਵਿੱਚ ਬੈਠ ਕੇ ਵੀ ਸਾਧ ਸੰਗਤ ਪਾਪ ਕਮਾ ਜਾਂਦਾ ਹੈ, ਤੇ ਜਿਨ੍ਹਾਂ ਦੇ ਅੰਦਰ ਰੱਬ ਦੀ ਭਗਤੀ ਹੈ ਉਹ ਪੈਲਸ ਵਿੱਚ ਬੈਠ ਕੇ ਵੀ ਕਾਰਨਰ ਤੇ ਸਾਧ ਸੰਗਤ ਜਪਜੀ ਸਾਹਿਬ ਦਾ ਪਾਠ ਪੜ੍ਹਦੇ ਨੇ ਕਿ ਮੈਂ ਆਇਆ ਤਾਂ ਜ਼ਰੂਰ ਹੈ, ਪਰ ਮੇਰੇ ਮਤਲਬ ਦੀ ਸਾਧ ਸੰਗਤ ਨਹੀਂ ਹੈ, ਮੈਂ ਆਪਣੇ ਸਮੇਂ ਨੂੰ ਅਜਾਏਂ ਕਿਉਂ ਖਰਾਬ ਕਰਾਂ, ਮੈਂ ਸਾਈਡ ਤੇ ਬੈਠ ਕੇ ਗੁਰਬਾਣੀ ਪੜ੍ਹ ਲਵਾਂ, ਮੈਂ ਸਾਈਡ ਤੇ ਬੈਠ ਕੇ ਨਾਮ ਜਪ ਲਵਾਂ। ਉਹ ਪੈਲਸਾਂ ਵਿੱਚ ਬੈਠ ਕੇ ਵੀ ਗੁਰਬਾਣੀ ਨਾਲ ਜੁੜੇ ਹੁੰਦੇ ਹੈ, ਤੇ ਪਾਪ ਬਿਰਤੀ ਵਾਲੇ, ਵਿਕਾਰੀ ਬਿਰਤੀ ਵਾਲੇ ਉਹ ਗੁਰੂ ਘਰ ਵਿੱਚ ਬੈਠ ਕੇ ਵੀ ਪਾਪ ਕਮਾ ਜਾਂਦੇ ਆ। ਗੱਲ ਇੱਥੇ ਬਿਰਤੀ ਦੀ, ਗੱਲ ਜਗ੍ਹਾ ਦੀ ਨਹੀਂ ਹੈ ਸਾਧ ਸੰਗਤ, ਗੱਲ ਸਾਡੇ ਅੰਦਰ ਦੀ ਹੈ। ਸਤਿਗੁਰੂ ਪਾਤਸ਼ਾਹ ਨੇ ਸਾਡੇ ਅੰਦਰ ਨੂੰ ਸਮਝਾਇਆ ਸੀ। ਮਹਾਰਾਜ ਕਹਿੰਦੇ ਅੰਦਰ ਤੇਰਾ ਉਦੋਂ ਹੀ ਰੱਜਣਾ ਹੈ ਜਦੋਂ ਤੂੰ ਪਰਮਾਤਮਾ ਦੇ ਨਾਮ ਨੂੰ ਜਪੇਂਗਾ। ਮੈਂ ਹੱਥ ਜੋੜ ਇਹ ਬੇਨਤੀ ਕਰਨੀ ਚਾਹੁੰਦਾ ਸਾਰਿਆਂ ਸਾਧ ਸੰਗਤ, ਕਿਉਂਕਿ ਇਹ ਜਿਹੜੀ ਆਪ ਜੀ ਜਾਣਦੇ ਹੋਵੋਗੇ ਕਿ ਜਿਹੜੀ ਇਹ ਵੀਡੀਓ ਰੋਜ਼ YouTube ਦੇ ਉੱਪਰ ਪੈਂਦੀ ਹੈ। ਸਾਧ ਸੰਗਤ ਮੈਂ ਹੱਥ ਜੋੜ ਬੇਨਤੀ ਕਰਨੀ ਚਾਹੁੰਦਾ, ਜਿਸ ਦਿਨ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਹੋਵੇ, ਜਿਸ ਦਿਨ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਹੋਵੇ, ਜਿਸ ਦਿਨ ਗੁਰੂ ਕੇ ਲਾਲਾਂ ਦਾ ਸ਼ਹੀਦੀ ਦਿਨ ਹੋਵੇ, ਜਿਸ ਦਿਨ ਸਾਧ ਸੰਗਤ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦਾ ਸ਼ਹੀਦੀ ਦਿਨ ਹੋਵੇ, ਤੁਸੀਂ ਰੱਜ ਰੱਜ ਕੇ ਲੈ ਕੇ ਜਾਓ ਗੱਡੀਆਂ ਰਾਜਾ ਸਾਹਿਬ ਦੇ, ਮੁਬਾਰਕ ਹੈ, ਪਰ ਉਸ ਦਿਨ ਵੀ ਤੁਹਾਡੀ ਗੱਡੀਆਂ ਇਹ ਜਾਣੀਆਂ ਚਾਹੀਦੀਆਂ, ਫਿਰ ਪਤਾ ਲੱਗੇਗਾ ਕਿ ਵਾਕਈ ਆਪਾਂ ਗੁਰਸਿੱਖੀ ਨੂੰ ਪਿਆਰ ਕਰਦੇ ਹਾਂ, ਵਾਕਈ ਆਪਾਂ ਸਾਡੇ ਅੰਦਰ ਪਰਮਾਤਮਾ ਲਈ ਦਰਦ ਹੈ। ਮੈਂ ਉਹਨਾਂ ਦਿਨਾਂ ਦੇ ਵਿੱਚ ਕਦੇ ਨਹੀਂ ਦੇਖਿਆ ਗੱਡੀਆਂ ਫਰੀ ਜਾਂਦੀਆਂ, ਕਿਸੇ ਨੇ ਆਖਿਆ ਹੋਵੇ ਵੀ ਅੱਜ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦਾ ਸ਼ਹੀਦੀ ਦਿਨ ਹੈ, ਅੱਜ ਮੇਰਾ ਗੁਰੂ ਅਰਜਨ ਦੇਵ ਤੱਤੀ ਤਵੀ ਤੇ ਬੈਠਿਆ ਸੀ, ਆਓ ਸੰਗਤੋ ਬੈਠੋ ਸਾਡੀ ਗੱਡੀ ਦੇ ਵਿੱਚ, ਤੁਹਾਨੂੰ ਫਰੀ ਦਰਸ਼ਨ ਕਰਾਈਏ। ਕੋਈ ਗੱਡੀ ਜਾਣ ਵਾਸਤੇ ਤਿਆਰ ਨਹੀਂ। ਕਿਸੇ ਨੇ ਨਹੀਂ ਪਰਚੇ ਲਾਏ ਗੱਡੀਆਂ ਦੇ। ਹੈਰਾਨੀ ਵਾਲੀ ਗੱਲ ਹੈ ਸਾਧ ਸੰਗਤ।
ਖੈਰ, ਆਪਾਂ ਸ਼ਬਦ ਵੱਲ ਰਹੀਏ। ਸਤਿਗੁਰੂ ਪਾਤਸ਼ਾਹ ਜੀ ਆਖਦੇ ਨੇ, ਜਿਨ੍ਹਾਂ ਨੇ ਹਰੀ ਵਾਹਿਗੁਰੂ ਦੇ ਨਾਮ ਨੂੰ ਜਪ ਲਿਆ, ਉਹਨਾਂ ਦੀ ਜਿਹੜੀ ਅੰਦਰ ਦੀ ਤ੍ਰਿਸ਼ਨਾ ਹੈ ਉਹ ਖਤਮ ਹੋ ਜਾਂਦੀ ਹੈ। ਅਗਲੀ ਬੇਨਤੀ, ਜਿਨ ਹਰ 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 ਰਸ ਨਾਮ ਨਾ ਪਾਇਆ। ਤੇ ਹੁਣ ਸਾਧ ਸੰਗਤ, ਕੋਈ ਬੰਦਾ ਇਹ ਗੱਲ ਆਖੇ ਕਿ ਮੈਨੂੰ ਪਰਮਾਤਮਾ ਦੇ ਨਾਮ ਦਾ ਰਸ ਹੀ ਨਹੀਂ ਆਉਂਦਾ ਹੈ, ਮੈਨੂੰ ਪਰਮਾਤਮਾ ਦਾ ਨਾਮ ਚੰਗਾ ਹੀ ਨਹੀਂ ਲੱਗਦਾ ਹੈ। ਤੇ ਸਾਧ ਸੰਗਤ, ਜਿਹੜੀ ਚੀਜ਼ ਚੰਗੀ ਲੱਗਦੀ ਹੋਵੇ ਨਾ, ਤੇ ਯਾਦ ਰੱਖਿਓ ਕਦੇ ਭੁੱਲਦੀ ਵੀ ਨਹੀਂ ਹੈ। ਜਿਹੜੀ ਚੀਜ਼ ਸਾਨੂੰ ਚੰਗੀ ਲੱਗਦੀ ਹੋਵੇ ਕਦੇ ਭੁੱਲਦੀ ਨਹੀਂ। ਤੁਸੀਂ ਦੇਖੋ ਸਾਧ ਸੰਗਤ, ਕਈ ਵਾਰੀ ਆਪਾਂ ਕਿਸੇ ਇੱਕ ਜਗ੍ਹਾ ਤੇ ਇੱਕੋ ਵਾਰੀ ਜਾ ਕੇ ਆਉਂਦੇ ਹਾਂ, ਪਰ ਕਿੱਡੀ ਕਮਾਲ ਦੀ ਗੱਲ ਹੈ, ਉਹ ਜਗ੍ਹਾ ਸਾਰੀ ਦ੍ਰਿਸ਼ ਸਾਡੇ ਦਿਮਾਗ ਦੇ ਵਿੱਚ ਐਨ ਫਿੱਟ ਬੈਠਾ ਹੁੰਦਾ ਹੈ, ਕਿਉਂਕਿ ਸਾਨੂੰ ਜਗ੍ਹਾ ਚੰਗੀ ਲੱਗੀ ਹੈ। ਪਰ ਅੱਜ ਸਾਧ ਸੰਗਤ ਪੁੱਛੀਏ ਆਪਣੇ ਮਨ ਨੂੰ, ਆਪਣੇ ਮਨ ਨੂੰ ਆਵਾਜ਼ ਮਾਰੀਏ, ਹੇ ਮਨਾ, ਤੂੰ ਕਿੰਨੀ ਵਾਰੀ ਜਪਜੀ ਸਾਹਿਬ ਦਾ ਪਾਠ ਪੜ੍ਹ ਲਿਆ, ਤੂੰ ਕਿੰਨੀ ਵਾਰੀ ਸੋ ਦਰ ਦਾ ਪਾਠ ਪੜ੍ਹ ਲਿਆ, ਤੂੰ ਕਿੰਨੀ ਵਾਰੀ ਸੁਖਮਨੀ ਸਾਹਿਬ ਦਾ ਪਾਠ ਪੜ੍ਹ ਲਿਆ। ਅੱਜ ਮਨ ਨੂੰ ਪੁੱਛ ਕੇ ਦੇਖੀਏ ਕਿ ਤੈਨੂੰ ਪਤਾ ਲੱਗ ਗਿਆ ਕਿ ਜਪਜੀ ਸਾਹਿਬ ਦੇ ਵਿੱਚ ਕੀ ਹੈ, ਜਪਜੀ ਸਾਹਿਬ ਦੀਆਂ ਪੌੜੀਆਂ ਕੀ ਆਖਦੀਆਂ ਨੇ। ਸਾਧ ਸੰਗਤ, ਸਾਨੂੰ ਬਾਣੀ ਦੇ ਵਿੱਚੋਂ ਰਸ ਦਾ ਮਿਲਣਾ ਬਹੁਤ ਲਾਜ਼ਮੀ ਹੈ। ਵਿਚਾਰ ਸਮਾਂ ਬਹੁਤ ਮੰਗਦੀ ਹੈ, ਪਰ ਸਮੇਂ ਦੀ ਸਾਧ ਸੰਗਤ ਆਪਣੀ ਸੀਮਾ ਹੈ। ਹਰ ਰੋਜ਼ ਆਪਾਂ 2-4 ਮਿੰਟ ਲੇਟ ਹੋ ਜਾਂਦੇ, ਮੈਨੂੰ ਖਿਮਾ ਕਰਨਾ ਸਾਧ ਸੰਗਤ। ਪਾਤਸ਼ਾਹ ਜੀ ਆਖਦੇ ਨੇ, ਜਿਨ੍ਹਾਂ ਨੂੰ ਹਰੀ ਵਾਹਿਗੁਰੂ ਦੇ ਨਾਮ ਦਾ ਰਸ ਨਹੀਂ ਨਾ ਆਇਆ, ਜਿਨ ਹਰ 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 ਰਸ ਨਾਮ ਨਾ ਪਾਇਆ, ਤੇ ਭਾਗਹੀਣ ਜਮ ਪਾਸ। ਮਹਾਰਾਜ ਕਹਿੰਦੇ ਉਹ ਭਾਗਹੀਣ ਹੈ, ਉਹ ਬਦਕਿਸਮਤ ਹੈ ਤੇ ਉਹ ਜਮਾਂ ਦੇ ਵਸ ਵਿੱਚ ਪਏ ਰਹਿੰਦੇ ਨੇ, ਜਿਨ੍ਹਾਂ ਨੂੰ ਪਰਮਾਤਮਾ ਦੇ ਨਾਮ ਦਾ ਰਸ ਨਹੀਂ ਆਂਦਾ। ਤੇ ਅੱਜ ਤਾਂ ਇਹ ਗੱਲ ਕਹਿਣੀ ਕੋਈ ਔਖੀ ਨਹੀਂ। ਤੇ ਜੇ ਰਸ ਆਂਦਾ ਹੋਵੇ ਸਾਧ ਸੰਗਤ, ਆਪਾਂ ਗੁਰੂ ਘਰ ਬੈਠੀਏ ਨਾ ਕਿ ਜੇ ਰਸ ਨਹੀਂ ਆਂਦਾ ਤਾਂ ਹੀ ਤਾਂ ਗੁਰੂ ਘਰ ਨਾਲ ਸਾਡੀ ਬਣਦੀ ਨਹੀਂ, ਤਾਂ ਹੀ ਤਾਂ ਗੁਰੂ ਨਾਲ ਨਹੀਂ ਸਾਡੀ ਬਣਦੀ ਪਈ। ਜੇ ਗੁਰੂ ਨਾਲ ਬਣਦੀ ਹੁੰਦੀ, ਗੁਰਦੁਆਰੇ ਨਾਲ ਬਣਦੀ ਹੁੰਦੀ, ਤੇ ਆਪਾਂ ਗੁਰੂ ਦੇ ਚਰਨਾਂ ਵਿੱਚ ਬੈਠੇ ਹੁੰਦੇ।
ਸਾਡੀ ਬਣਦੀ ਨਹੀਂ ਆ, ਸਾਡਾ ਰਸ ਨਹੀਂ ਆਇਆ ਤੇ ਆਪਾਂ ਸਾਧ ਗੁਰਦੁਆਰੇ ਦੀ ਪਰਵਾਹ ਨਹੀਂ ਕਰਦੇ ਆ। ਤੇ ਯਾਦ ਰੱਖਿਓ, ਮਹਾਰਾਜ ਕਹਿੰਦੇ ਨਾ ਕਰ, ਪਰ ਯਾਦ ਰੱਖੀ ਤੂੰ ਭਾਗਹੀਣ ਹੈ ਤੇ ਤੂੰ ਜਮਾਂ ਦੇ ਵਸ ਵਿੱਚ ਪਿਆ ਰਹੇਗਾ ਸੱਜਣਾ, ਤੈਨੂੰ ਜਮਾਂ ਤੋਂ ਕੋਈ ਛਡਾ ਨਹੀਂ ਸਕਦਾ। ਜੇ ਤੂੰ ਰਸ ਲੈਣਾ ਤਾਂ ਗੁਰੂ ਚਰਨਾਂ ਵਿੱਚ ਬੈਠਣੇ ਪੈਣਾ, ਪਹੁੰਚਣੇ ਪੈਣਾ ਹੈ। ਜੇ ਗੁਰੂ ਦੇ ਕੋਲ ਨਹੀਂ ਬੈਠ ਸਕਦਾ, ਨਹੀਂ ਪਹੁੰਚ ਸਕਦਾ, ਫਿਰ ਤੂੰ ਭਾਗਹੀਣ ਹੈ। ਪਾਤਸ਼ਾਹ ਕਹਿੰਦੇ ਜਮਾਂ ਦੇ ਵਸ ਵਿੱਚ ਪਿਆ ਰਹੇਗਾ। ਉਸ ਤੋਂ ਅੱਗੇ ਮਹਾਰਾਜ ਜੀ ਆਖਦੇ, ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ। ਰੋਜ਼ ਬਚਨ ਪੜ੍ਹਦੇ, ਰੋਜ਼ ਰਹਿਰਾਸ ਸਾਹਿਬ ਦੀ ਬਾਣੀ ਸਾਧ ਸੰਗਤ ਪੜ੍ਹੀ ਜਾਂਦੀ ਹੈ। ਕਦੇ ਇਹਨਾਂ ਬਚਨਾਂ ਵੱਲ ਗੌਰ ਕੀਤਾ? ਗੁਰੂ ਰਾਮਦਾਸ ਮਹਾਰਾਜ ਸਾਨੂੰ ਇਹ ਗੱਲ ਕਹਿੰਦੇ ਹੋਣ, ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਧ੍ਰਿਗ ਜੀਵੇ ਧ੍ਰਿਗ ਜੀਵਾਸ। ਉਹ ਭਲੇ ਸਿੱਖਾ, ਤੇਰਾ ਜੀਵਨ ਤੇ ਧਿਰਕਾਰ ਹੈ, ਤੇਰੇ ਜੀਵਨ ਤੇ ਫਿਟਕਾਰ ਹੈ, ਜੋ ਮਨੁੱਖ ਗੁਰੂ ਦੀ ਸ਼ਰਨ ਵਿੱਚ ਨਹੀਂ ਆਉਂਦਾ। ਜਿਹੜਾ ਮਨੁੱਖ ਗੁਰੂ ਦੀ ਸ਼ਰਨ ਵਿੱਚ ਨਹੀਂ ਆਉਂਦਾ। ਸਾਧ ਰੋਜ਼ ਬਚਨ ਪੜ੍ਹੇ ਜਾਂਦੇ, ਰੋਜ਼ ਬਚਨ ਸੁਣਦੇ ਆ ਤੇ ਸਾਧ ਸੰਗਤ ਬਸ ਸੁਣਨ ਤੱਕ ਹੀ ਸਾਡਾ ਧਿਆਨ ਰਹਿ ਗਿਆ ਹੋਵੇ, ਕੋਈ ਬਿਰਲਾ ਬਿਰਲਾ ਹੈ, ਨਹੀਂ ਤਾਂ ਸਾਧ ਸੰਗਤ ਪਤਾ ਨਹੀਂ ਹੁੰਦਾ ਕਿ ਭਾਈ ਸਾਹਿਬ ਜੀ ਪੜ੍ਹਦੇ ਕੀ ਹੈ ਤੇ ਕੀ ਕਰਦੇ ਕੀ ਨਹੀਂ ਕਰਦੇ। ਉੱਥੇ ਵੀ ਸਾਡਾ ਧਿਆਨ ਨਹੀਂ। ਇਹਨਾਂ ਬਚਨਾਂ ਨੂੰ ਆਪ ਜੀ ਆਪਣੇ ਹਿਰਦੇ ਵਿੱਚ ਵਸਾਇਓ। ਮਾਲਕ ਜੀ ਆਖਦੇ ਨੇ, ਕਹਿੰਦੇ ਤੇਰੇ ਜੀਵਨ ਤੇ ਫਿਟਕਾਰ ਧਿਰਕਾਰ ਹੈ ਜੇ ਤੂੰ ਗੁਰੂ ਦੀ ਸ਼ਰਨ ਵਿੱਚ ਨਹੀਂ ਆਉਂਦਾ। ਤੇ ਜਿਹੜੇ ਆ ਜਾਂਦੇ ਨੇ, ਉਸ ਤੋਂ ਅੱਗੇ ਪਾਤਸ਼ਾਹ ਜੀ ਆਖਦੇ, ਕਹਿੰਦੇ ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਜਿਨ੍ਹਾਂ ਹਰੀ ਜਨਾਂ ਨੇ, ਜਿਨ੍ਹਾਂ ਹਰੀ ਸੇਵਕਾਂ ਨੇ, ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਸਤਿਗੁਰੂ ਦੀ ਸੰਗਤ ਪ੍ਰਾਪਤ ਕਰ ਲਈ, ਤਿਨ ਧੁਰ ਮਸਤਕ ਲਿਖਿਆ ਲਿਖਾਸ, ਉਹਨਾਂ ਦੇ ਮਸਤਕ ਦੇ ਉੱਪਰ ਇਹ ਲੇਖ ਲਿਖਿਆ ਗਿਆ, ਇਹ ਲੇਖ ਲਿਖਿਆ ਹੋਇਆ ਹੈ। ਤੇ ਸਾਧ ਸੰਗਤ ਉਹ ਗੁਰੂ ਦੀ ਸ਼ਰਨ ਵਿੱਚ ਆ ਕੇ ਬੈਠ ਜਾਂਦੇ ਨੇ, ਗੁਰੂ ਦੇ ਕੋਲੋਂ ਨਾਮ ਜਪਦੇ ਨੇ। ਤੇ ਪਾਤਸ਼ਾਹ ਨੇ ਇੱਥੇ ਵਸ ਨਹੀਂ ਕੀਤੀ। ਮਾਲਕ ਜੀ ਆਖਦੇ, ਕਹਿੰਦੇ ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ, ਮਿਲ ਜਨ ਨਾਨਕ ਨਾਮ ਪ੍ਰਗਾਸ। ਹੁਣ ਸਾਧ ਸੰਗਤ ਜੀ, ਆਪਾਂ ਬਚਨ ਨੂੰ ਬਹੁਤ ਧਿਆਨ ਨਾਲ ਪੜ੍ਹੀਏ। ਇਹ ਪ੍ਰਗਾਸ ਸ਼ਬਦ ਆਰੰਭਤਾ ਦੇ ਵਿੱਚ ਵੀ ਹੈ ਤੇ ਅਖੀਰ ਵਿੱਚ ਵੀ ਹੈ, ਕਿਉਂਕਿ ਆਪਾਂ ਪੜ੍ਹਿਆ ਸੀ ਨਾ, ਹਰ ਕੇ ਜਨ ਸਤਿਗੁਰ ਸਤਪੁਰਖਾ ਬਿਨਉ ਕਰੋ ਗੁਰ ਪਾਸ, ਹਮ ਕੀਰੇ ਕਿਰਮ ਸਤਿਗੁਰ ਸ਼ਰਣਾਈ, ਕਰ ਦਇਆ ਨਾਮ ਪ੍ਰਗਾਸ। ਉੱਥੇ ਇਹ ਪ੍ਰਗਾਸ ਮੰਗਿਆ ਸੀ, ਖੇੜਾ ਮੰਗਿਆ ਸੀ। ਮਹਾਰਾਜ ਕਹਿੰਦੇ ਧੰਨ ਧੰਨ ਸਤ ਸੰਗਤ, ਸਤ ਸੰਗਤ ਧੰਨ ਹੈ, ਧੰਨ ਹੈ ਸਾਧ ਸੰਗਤ, ਜਿਤ ਹਰ ਰਸ ਪਾਇਆ, ਜਿਸ ਸੰਗਤ ਵਿੱਚੋਂ ਸਾਧ ਸੰਗਤ ਹਰੀ ਦਾ ਰਸ, ਹਰੀ ਦੇ ਨਾਮ ਦੀ ਗੱਲ ਹੁੰਦੀ ਹੋਵੇ। ਜਦੋਂ ਆਪਾਂ ਸਤ ਸੰਗਤ ਦਾ ਕਿਤੇ ਸਾਧ ਸੰਗਤ ਵਿਸ਼ਾ ਆਪਾਂ ਗੱਲ ਕਰਾਂਗੇ ਨਾ, ਫਿਰ ਦੇਖਾਂਗੇ ਵੀ ਸਤ ਸੰਗਤ ਕੈਸੀ ਜਾਣੀਐ, ਜਿੱਥੈ ਇੱਕੋ ਨਾਮ ਵਖਾਣੀਐ। ਚਾਰ ਬੰਦੇ ਇਕੱਠੇ ਹੋ ਜਾਣ, ਸਾਧ ਦੁਨਿਆਵੀ ਗੱਲਾਂ ਕਰੀ ਜਾਣ, ਮੁਆਫ ਕਰਨਾ, ਉਹ ਸਤ ਸੰਗਤ ਨਹੀਂ ਹੈ। ਕਈ ਵਾਰੀ ਇਹ ਆਮ ਸ਼ਬਦ, ਬਈ ਕਿੱਥੋਂ ਆਏ ਜੀ? ਸਤ ਸੰਗਤ ਵਿੱਚੋਂ ਆਏ ਜੀ। ਬਾਹਰ ਢਾਣੀਆਂ ਬਣਾ ਕੇ ਖੜੇ ਹੁੰਦੇ ਆ। ਆ ਗੁਰਦੁਆਰਿਆਂ ਵਿੱਚ ਵੀ ਤਾਂ ਇਹੀ ਕੁਝ ਹੋ ਰਿਹਾ। ਕਦੇ ਗੁਰੂ ਦਰਬਾਰ ਵਿੱਚ ਆ ਕੇ ਬੈਠੇ ਨਹੀਂ, ਬਾਹਰ ਢਾਣੀਆਂ ਬਣਾ ਕੇ ਖੜ ਗਏ, ਉੱਥੋਂ ਹੀ ਵਾਪਸ ਮੁੜ ਗਏ। ਕੀ ਕੀਤਾ ਜੀ? ਸਤ ਸੰਗਤ ਕਰਕੇ ਆਏ। ਭਲਿਆ ਪੁੱਛ ਤਾਂ ਸਹੀ ਗੁਰੂ ਸਾਹਿਬ ਨੂੰ ਵੀ ਸਤ ਸੰਗਤ ਹੁੰਦੀ ਕੀ ਹੈ? ਸਤ ਸੰਗਤ ਕੈਸੀ ਜਾਣੀਐ, ਜਿੱਥੈ ਏਕੋ ਨਾਮ ਵਖਾਣੀਐ। ਜਿੱਥੈ ਇੱਕ ਨਾਮ ਸਾਧ ਪਰਮਾਤਮਾ ਦੀ ਗੱਲ ਹੋਵੇ, ਉਹ ਸਤ ਸੰਗਤ ਹੈ। ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ, ਮਿਲ ਜਨ ਨਾਨਕ ਨਾਮ ਪ੍ਰਗਾਸ। ਸਤ ਸੰਗਤ ਦੇ ਵਿੱਚੋਂ ਮਹਾਰਾਜ ਕਹਿੰਦੇ ਨਾਮ ਦਾ ਪ੍ਰਗਾਸ਼, ਨਾਮ ਦਾ ਖੇੜਾ ਹੁੰਦਾ ਹੈ। ਤੇ ਯਾਦ ਰੱਖਿਓ, ਜਿਹੜਾ ਮਨੁੱਖ ਗੁਰੂ ਦੇ ਚਰਨਾਂ ਵਿੱਚ ਆ ਕੇ ਨਮਸਕਾਰ ਕਰਦਾ ਹੈ ਨਾ, ਰੱਬੀ ਬਾਣੀ ਉਹਦੇ ਬਾਰੇ ਬਚਨ ਕਰਦੀ ਹੈ। ਪਾਤਸ਼ਾਹ ਜੀ ਕਹਿੰਦੇ, ਧੰਨ ਧੰਨ ਸੋ ਗੁਰ ਸਿੱਖ ਕਹੀਐ, ਜੋ ਸਤਿਗੁਰ ਸ਼ਰਣੀ ਜਾਏ ਪਿਆ। ਜਿਹੜਾ ਗੁਰੂ ਦੀ ਸ਼ਰਨ ਵਿੱਚ ਆ ਜਾਵੇ, ਉਹ ਆਮ ਨਹੀਂ ਹੈ। ਧੰਨ ਧੰਨ ਸੋ ਗੁਰ ਸਿੱਖ ਕਹੀਐ।